ਮੇਰਾ ਕਾਜ ਕੋ ਤਬ ਕਈ ਕਰਾਤੀ ਤੇਰੀ।
ਫਿਰ ਕਿਉਂ ਕੁੱਤੇ ਭਾਈ ਗਿਆ? ਇੰਨਾ ਟਾਈਮ ਹੋ ਗਿਆ। ਆਏ ਰੱਖਣਾ ਰੱਖਣ ਵਾ ਤਾਂ ਇੰਨਾ।
ਚੱਲ ਕੋਈ ਨਾ।
ਹਾਂ, ਕਾਦਾ ਖੰਡਿਆ ਤੈਨੂੰ ਐ ਪਤਾ ਮੈਂ ਖੜਾ ਕੰਮ ਨਾ ਤੇਰੇ ਮੂਹਰੇ
ਉਹ ਜਿਹੜੇ ਜਿਹੜੇ ਆ ਕੁੱਤੇ ਭਕਾਈ ਕਰਾਈ ਹੈਗੀ, ਕਿਉਂ ਕਰਾਈ?
ਜੱਟ ਦੇ ਨੱਕ ਨਾਲ ਕਾਲ ਬੋਲੀਆਂ ਪਾਉਂਦਾ ਐ, ਦੇਖ ਲਈ
ਤਾਂ ਲੈਣਾ ਹੀ ਨਹੀਂ। ਚੱਲ ਜੇ ਕੋਈ ਗੱਲ ਨਹੀਂ, ਲੈਣਾ ਨਹੀਂ, ਪੰਜ ਸੌ ਰੁਪਏ ਦੇ ਜਾ ਬਸ। ਓਕੇ।
ਕ ਪੰਜ ਸੌ ਕਾਦਾ ਜਰਾ ਲੈ ਪਕਾਈ ਨੂੰ ਉਹ ਹੈ ਕੋਈ ਲੁਧਿਆਣਾ ਮਾਰਕੀਟ ਹੈ, ਚੱਲ ਉੱਥੋਂ
ਜਿਹੜੀ ਆ ਭਕਾਈ ਕਰਾਈ ਹੈਗੀ ਕੱਪੜੇ ਚੱਕਣੇ,
ਚਲੋ ਜੀ ਚਲੋ।
ਉੱਥੇ ਕਤਲ ਕਰਾ ਦੇਗਾ ਕੁਛ ਕੱਢ ਪਹਿਲੇ
ਪੰਜ ਸੌ ਦਾ ਬਣਦਾ ਹੀ ਹੈ ਬਾਈ, ਜਿਹੜੀ ਭਕਾਈ ਕਰਾਈ ਹੈ ਇਹ।
ਦੇ ਮਾ ਦੇ ਮਾ ਤੈਨੂੰ
ਉਹ ਨਹੀਂ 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 ਨਹੀਂ,
ਲੈ ਇਹ 'ਚ ਕੀ ਗੱਲ ਹੋ ਗਈ?
ਨਹੀਂ, ਤੈਨੂੰ ਦੇ ਮਾ ਪੰਜ ਨਗਦ ਲੈਣੇ ਨੇ?
ਉਹ ਬਾਈ ਯਾਰ ਕਾਹਨੂੰ ਯਾਰ, ਪ੍ਰਧਾਨ ਦਾ ਸਭਾ ਕਰ ਮੈਂ ਬਾਈ।
ਬਾਈ ਭਕਾਈ ਕਰਾਈ ਹੈ, ਨਹੀਂ ਭਕਾਈ ਕਰਾਈ ਹੈ, ਬਿਨਾਂ ਗੱਲ ਦਿੰਦੇ ਨਹੀਂ ਲੈਣਾ ਨਾ ਆਇਆ ਕਰੋ।
ਨਹੀਂ, ਨਗਦ ਲੈਣੇ ਨੇ ਕਿ ਚੈੱਕ ਲੈਣਾ ਤਾਂ ਐਂ ਦੱਸ ਜਰਾ।
ਮੈਂ ਤਾਂ ਮੈਂ ਤਾਂ ਚੱਲ ਇਹ ਗਾਹਕ ਆਏ ਨੇ ਆਪਾਂ ਭਕਾਈ ਕਰਾਉਣ ਵਾਲੇ ਰੋਜ਼ ਇਹ ਗਾਹਕ।
ਓਏ ਚ- ਬਾਈ ਸਭਾ ਕਰ ਮੈਂ, ਕੀ ਫਾਇਦਾ ਇੱਥੇ ਲੜਾਈ ਹੋ ਜੂ, ਰਹਿਣ ਦਿਓ। ਚਲੋ ਜੀ ਤੁਸੀਂ ਲਿਖ, ਚਲੋ ਜੀ ਚਲੋ, ਕੁਛ ਨਹੀਂ ਹੁੰਦਾ, ਮੈਂ ਕਹਿ ਦਿੰਦਾ।
ਝੋਲੇ ਤੇ ਹੱਥ ਜਾ ਲਾਉਂਦਾ ਤੀ ਬੰਬ ਤੰਨਣੇ ਚ, ਹੁਣ ਛੱਟ ਦੂੰ ਕਾਊਂਟਰ ਤੇ ਸਾਰਾ ਥਣਾ ਫੂਕ ਦੂੰਗਾ।
ਉਹ ਚਲੋ ਜੀ ਚਲੋ।
ਹਾਂ, ਫਿਰਦਾ ਤੂੰ।
ਉਹ ਨਹੀਂ ਨਹੀਂ, ਕਿਉਂ ਭਾਂਡੇ ਭੰਨੀ ਜਾਂਦੇ ਜੀ?
ਹਾਂ।
ਚਲੋ ਤੁਸੀਂ।
ਦੇਖ ਭਾਈ ਚਰਨੋਂ, ਅੱਗੇ ਦੀਆਂ ਅੱਗੇ, ਪਿੱਛੇ ਦੀਆਂ ਪਿੱਛੇ ਸਿੱਟੋ ਹੈ ਨਾ। ਗੱਲ ਤੂੰ ਵਧਾਈ ਕਦੇ ਹੁਣ ਨਾ ਵਧਾਈ ਜਾ ਵੀਰੇ, ਇਹ ਤੂੰ ਤੂੰ ਵੀ ਨਾ ਵੀਰੇ ਇਹਨੂੰ ਐ ਗੱਲ ਕਹੀਂ।